ਮਾਂ ਵਾਂਗ ਬੱਚੇ ਦੇ ਜੀਵਨ ਵਿੱਚ ਪਿਤਾ ਦਾ ਵੀ ਖਾਸ ਮਹੱਤਵ ਹੁੰਦਾ ਹੈ। ਮਾਂ ਬੱਚੇ ਨੂੰ ਜਨਮ ਦਿੰਦੀ ਹੈ ਤੇ ਪਿਤਾ ਉਸ ਦਾ ਪਾਲਣ-ਪੋਸ਼ਣ ਕਰਦਾ ਹੈ। ਉਹ ਬੜੀ ਕਮਾਲ ਦੀ ਹਸਤੀ ਹੈ। ਔਲਾਦ ਭਾਵੇਂ ਕਮਾਉਣ ਵੀ ਲੱਗ ਜਾਵੇ, ਫਿਰ ਵੀ ਉਹ ਪੁੱਛਦਾ ਹੈ ਕਿ ਜੇ ਕੁਝ ਚਾਹੀਦਾ ਤਾਂ ਦੱਸ ਦੇਵੀਂ। ਔਲਾਦ ਭਾਵੇਂ ਕਿੰਨੀ ਵੀ ਕਾਮਯਾਬ ਕਿਉਂ ਨਾ ਹੋ ਜਾਵੇ, ਆਪਣੇ ਪਿਓ ਦੀ ਮਿਹਨਤ ਤੇ ਸੰਘਰਸ਼ ਦਾ ਮੁੱਲ ਕਦੇ ਨਹੀਂ ਮੋੜ ਸਕਦੀ। ਪਿਓ ਦਾ ਸਾਇਆ ਉਹ ਆਸਰਾ ਹੁੰਦਾ ਹੈ ਜੋ ਛਾਂ ਵੀ ਦਿੰਦਾ ਹੈ ਤੇ ਹੌਸਲਾ ਵੀ। ਪਿਤਾ ਉਹ ਸੂਰਜ ਹੁੰਦਾ ਹੈ ਜੋ ਆਪਣੀ ਔਲਾਦ ਨੂੰ ਰੁਸ਼ਨਾਉਣ ਲਈ ਦਿਨ-ਰਾਤ ਜਗਦਾ ਅਤੇ ਤਪਦਾ ਰਹਿੰਦਾ ਹੈ। ਦੁਨੀਆ ਵਿੱਚ ਜਿੱਥੇ ਮਾਂ ਦੀ ਮਮਤਾ ਦੀ ਗੱਲ ਹਰ ਜਗ੍ਹਾ ਹੁੰਦੀ ਹੈ, ਉੱਥੇ ਪਿਓ ਦੀ ਮਿਹਨਤ, ਤਿਆਗ ਤੇ ਹੌਸਲੇ ਦੀ ਗੱਲ ਅਕਸਰ ਘੱਟ ਹੀ ਕੀਤੀ ਜਾਂਦੀ ਹੈ। ਪਰ ਸੱਚ ਇਹ ਹੈ ਕਿ ਪਿਓ ਦਾ ਸਿਰਫ਼ ਸਿਰ 'ਤੇ ਸਾਇਆ ਹੀ ਉਸ ਮਜ਼ਬੂਤ ਨੀਂਹ ਵਾਂਗ ਹੁੰਦਾ ਹੈ ਜੋ ਸਾਰੀ ਇਮਾਰਤ ਨੂੰ ਸੰਭਾਲ ਕੇ ਰੱਖਦਾ ਹੈ। ਪਿਤਾ ਉਹ ਵਿਅਕਤੀ ਹੁੰਦਾ ਹੈ ਜੋ ਦਿਨ-ਰਾਤ ਸਿਰਫ਼ ਇਹੀ ਸੋਚਦਾ ਰਹਿੰਦਾ ਹੈ ਕਿ ਉਸਦੇ ਬੱਚਿਆਂ ਨੂੰ ਕੋਈ ਘਾਟ ਨਾ ਰਹਿ ਜਾਵੇ। ਸਾਡੇ ਨਿੱਕੇ ਹੁੰਦਿਆਂ ਤੋਂ ਲੈ ਕੇ ਹੁਣ ਤੱਕ ਪਤਾ ਨਹੀਂ ਸਾਡੀਆਂ ਕਿੰਨੀਆਂ ਹੀ ਖੁਸ਼ੀਆਂ ਲਈ ਪਿਓ ਨੇ ਆਪਣੇ ਚਾਅ ਕੁਰਬਾਨ ਕੀਤੇ ਹੋਣੇ। ਪਤਾ ਨਹੀਂ ਕਿਸ ਮਿੱਟੀ ਨਾਲ ਬਣਾਇਆ ਹੈ ਰੱਬ ਨੇ ਪਿਓ ਨੂੰ, ਜਿਸ ਦਾ ਪਿਆਰ ਸ਼ਾਂਤ ਹੋ ਕੇ ਵਗਦਾ ਹੈ। ਪਿਤਾ ਦਾ ਪਿਆਰ ਤੇ ਉਸਦੀ ਅੱਖ ਦੀ ਇੱਕ ਘੂਰ ਇੱਕੋ ਸਿੱਕੇ ਦੇ ਉਹ ਦੋ ਪਹਿਲੂ ਹੁੰਦੇ ਹਨ ਜਿਹੜੇ ਔਲਾਦ ਦੀ ਜ਼ਿੰਦਗੀ ਨੂੰ ਸੰਵਾਰ ਦਿੰਦੇ ਹਨ। ਪਿਤਾ ਤੋਂ ਹੀ ਬੱਚਾ ਪਰਿਵਾਰ ਪ੍ਰਤੀ ਜ਼ਿੰਮੇਵਾਰੀ ਨਿਭਾਉਣਾ ਸਿੱਖਦਾ ਹੈ। ਧੀ ਲਈ ਉਸਦਾ ਪਿਤਾ ਸੁਪਰਮੈਨ ਜਾਂ ਰੋਲ ਮਾਡਲ ਵਾਂਗ ਹੁੰਦਾ ਹੈ।
ਹਰ ਪਿਤਾ ਚਾਹੁੰਦਾ ਹੈ ਕਿ ਉਸ ਦਾ ਬੱਚਾ ਉਹ ਸਭ ਕੁਝ ਕਰੇ ਜੋ ਉਹ ਖੁਦ ਜ਼ਿੰਦਗੀ ਵਿੱਚ ਨਾ ਕਰ ਸਕਿਆ। ਉਹ ਆਪਣੇ ਬੱਚਿਆਂ ਦੇ ਸੁਪਨੇ ਨੂੰ ਸਾਕਾਰ ਕਰਨ ਵਿੱਚ ਮਦਦ ਕਰਦਾ ਹੈ। ਨਿੱਕੇ ਹੁੰਦਿਆਂ ਤਾਂ ਇਹ ਕਦੇ ਸਮਝ ਨਹੀਂ ਆਇਆ, ਪਰ ਜਦੋਂ ਥੋੜ੍ਹੀ ਸਮਝ ਆਉਣ ਲੱਗੀ ਤਾਂ ਪਤਾ ਲੱਗਿਆ ਕਿ ਬਾਪੂ ਨੇ ਪਿਤਾ ਦਾ ਕਿਰਦਾਰ ਲੱਖਾਂ ਮੁਸ਼ਕਲਾਂ ਦਾ ਸਾਹਮਣਾ ਕਰਨ ਦੇ ਬਾਵਜੂਦ ਕਿੰਨਾ ਬਖੂਬੀ ਨਿਭਾਇਆ ਹੈ। ਅੱਜ ਪਿਤਾ ਦਿਵਸ ਮੌਕੇ ਦੁਨੀਆ ਦੇ ਹਰ ਉਸ ਪਿਤਾ ਨੂੰ ਦਿਲੋਂ ਧੰਨਵਾਦ, ਜਿਨ੍ਹਾਂ ਨੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਲਈ ਜ਼ਿੰਦਗੀ ਨੂੰ ਦਾਅ 'ਤੇ ਲਾ ਦਿੱਤੀ, ਕਿਉਂਕਿ ਪਿਤਾ ਦੀ ਜੇਬ ਭਾਵੇਂ ਖਾਲੀ ਹੀ ਕਿਉਂ ਨਾ ਹੋਵੇ, ਪਿਤਾ ਨਾਲੋਂ ਵੱਧ ਅਮੀਰ ਵਿਅਕਤੀ ਇਸ ਦੁਨੀਆ 'ਤੇ ਕੋਈ ਨਹੀਂ ਹੁੰਦਾ, ਜਿਹੜਾ ਔਲਾਦ ਦੇ ਚਾਅ ਪੂਰੇ ਕਰਦਾ ਹੈ। ਕਦੇ ਵੀ ਪਿਤਾ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ, ਸਗੋਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ।